ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਠੱਠਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਡਾਕਟਰ ਭੋਲੇ ਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 6 ਗਾਵਾਂ ਦਿਖਾਉਣੀਆਂ, ਜਿਨ੍ਹਾਂ ਵਿੱਚ 3 ਸੂਈਆਂ ਤੇ 3 ਗੱਭਣਾਂ। ਸੂਈਆਂ ਦੀ ਆਪਣੀ ਇੱਥੇ ਆ ਕੇ 2 ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਆਪਣੀ ਜ਼ਰੂਰ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹਰਪ੍ਰੀਤ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਠੀਕ ਠਾਕ, ਬੜੇ ਵਧੀਆ।
ਚਲੋ ਠੀਕ ਠਾਕ ਹੀ ਚਾਹੀਦਾ ਜੀ।
ਹਾਂਜੀ,
ਤੇ ਅੱਜ ਸਾਰਾ ਮਾਲ ਗਰਮੀ ਵਾਲਾ ਹੀ ਕਰਤਾ ਜੀ ਫਿਰ?
ਸਾਰਾ ਮਾਲ ਗਰਮੀ ਆ, ਅੱਜ ਜਰਸੀ ਦਾ ਲਾਟ ਲਾਇਆ ਆਪਾਂ।
ਅੱਛਾ,
ਹਾਂ, ਤੇ ਨਾ ਤੇ ਬਾਕੀ ਹੈਗੀਆਂ ਕ੍ਰੋਸ, ਸਾਰੀਆਂ ਸੁਸਰੀਆਂ ਵੱਛੀਆਂ, ਦੂਜਾ ਦੂਜਾ ਸੂਆ।
ਠੀਕ ਹੈ। ਅੱਛਾ, ਠੀਕ ਹੈ।
ਹਾਂਜੀ, ਨਾਮ ਹੈਗਾ ਡਾਕਟਰ ਭੋਲਾ, ਪਿੰਡ ਠੱਠਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਨੇੜੇ ਲੋਪੋਕੇ ਚੋਗਾਵਾਂ।
ਚਲੋ ਹਾਂਜੀ,
ਇੱਕ ਬੰਨੇ ਚੋਗਾਵਾਂ ਤੇ ਇੱਕ ਬੰਨੇ ਲੋਪੋਕੇ। ਲੋਪੋਕੇ ਥਾਣੇ ਦੇ ਬੈਕ ਸਾਈਡ ਆਪਣਾ ਪਿੰਡ ਹੈ ਠੱਠਾ ਹੈ।
ਮੋਬਾਈਲ ਨੰਬਰ ਬੋਲ ਦਿਓ।
9854484286, 9855084290। ਇਹਨਾਂ ਦੋਨਾਂ ਤੇ ਵੀਰਾਂ ਨੂੰ ਬੋਲ ਦਈਏ, ਗੂਗਲ ਪੇ ਦੋਨਾਂ ਨੰਬਰਾਂ ਤੇ ਚੱਲਦਾ।
ਠੀਕ ਹੈ ਜੀ। ਅੱਛਾ
ਇੱਕ ਤੇ ਸੁਖਦੇਵ ਸਿੰਘ ਲਿਖਿਆ ਆਉਂਦਾ ਜਿਹੜਾ ਮੇਰਾ ਨੰਬਰ ਆ, ਦੂਜੇ ਤੇ ਆਕਾਸ਼ਦੀਪ ਆਉਂਦਾ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ,
ਠੀਕ ਹੈ, ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਸੂਈ ਤੋਂ ਹੀ ਕਰ ਲਈਏ।
ਸੂਈ ਤੋਂ ਕਰ ਦਈਏ ਜੀ।
ਸੂਈ ਦਿਖਾ ਦਈਏ ਪਹਿਲਾਂ।
ਠੀਕ ਹੈ ਜੀ। ਇਹ ਜਰਸੀ ਵੈੜ ਪਹਿਲਾ ਸੂਆ ਸੂਈ ਆ, ਮੂੰਹੋਂ ਛਿੱਗੀ ਆ, ਦੰਦ ਪੁੱਟ ਕੇ ਦਿਖਾ ਦਿੰਦੇ ਵੀਰਾਂ ਨੂੰ।
ਕਿੰਨਵਾਂ? ਅੱਛਾ ਅੱਛਾ, ਠੀਕ ਆ,
ਆਹ ਮੌਕਾ 12 ਤੋਂ 13 ਕਿਲੋ ਦੁੱਧ ਜਿਹੜਾ ਰੈਡੀ ਆ।
ਠੀਕ ਹੈ ਜੀ।
ਆ ਦੰਦ ਦਿਖਾ ਦਿਓ।
ਆ ਦੇਖ ਸਕਦੇ 6 ਦੰਦ ਆ ਜਿਹੜੇ ਮੂੰਹ। ਠੀਕ ਹੈ ਜੀ।
ਹਾਂਜੀ, ਬਾਕੀ ਚੋਣ ਬਹੁਤ ਸਾਫ ਸੁਥਰੀ, ਥਣ ਥੁਣ ਬੜਾ ਪਿਆਰਾ ਲੱਗਾ।
ਤੇ ਆ ਥਾਣੇ ਦੇ ਆਪਾਂ ਦੇਖ ਸਕਦੇ ਚੰਗੇ ਗੈਪ ਤੇ ਆ ਥਣ,
ਹਾਂਜੀ, ਕੋਈ ਵੰਗਾ ਨਹੀਂ,
ਬਾ ਠੰਡੀ ਤੇਰੀ ਇੱਧਰ।
ਤੇ ਬਿਲਕੁਲ ਦੂਰ ਦੂਰ ਆ ਥਣ ਜਿਹੜਾ।
ਸੂਈ ਹੋਈ ਹੈ ਜੀ 10-12 ਦਿਨ ਦੀ।
ਕਿੰਨੇ ਦਿਨਾਂ ਦੀ ਸੂਈ ਆ? 10-12 ਦਿਨ ਦੀ ਸੂਈ ਆ।
ਹਾਂਜੀ, ਐ ਮੌਕਾ 12 ਤੋਂ 13 ਲੀਟਰ ਜਿਹੜਾ ਦੁੱਧ ਹਰਪ੍ਰੀਤ ਜੀ ਤਿਆਰ ਆ।
ਤੇ ਦੁੱਧ ਕਿੰਨਾ ਤਿਆਰ ਆ? ਅਜੇ ਤੇ ਵਾਧੂਗੀ ਫਿਰ ਹੋਰ ਕਿੰਨਾ ਕਰੀ ਜਾਊਗੀ?
ਵਾਧੂਗੀ ਵੱਛੀ ਦੀ, ਵੱਛੀ 15-16 ਕਿਲੋ ਦੁੱਧ ਭਰੀ ਜਾਏਗੀ ਵਧੀਆ ਜੀ।
ਠੀਕ ਹੈ ਜੀ। 12-13 ਲੀਟਰ ਹੁਣ ਜਿਹੜਾ ਮੌਕੇ ਤੇ ਕਹਿੰਦੇ ਵੀ ਤਿਆਰ ਆ।
ਬਾਕੀ ਚਾਲ ਵੇਖੋ ਵੱਛੀ ਦੀ।
ਬਾਕੀ ਥੱਲੇ ਫਿਕਸ ਜਿਹੇ ਹਵਾਨੇ ਦੀ ਆ।
ਅੱਜ ਜਿੰਨੀਆਂ ਗਾਵਾਂ ਸਾਰੀਆਂ ਵੱਛੀ ਤੋਂ ਬਗੈਰ ਹੀ ਆ।
ਆ ਜੇ ਬੱਚਾ ਇਹਦਾ ਕੀ ਮਗਰ ਇਹਦੇ ਵੱਛਾ ਆ।
ਹਾਂਜੀ, ਬੱਚਾ ਦੇ ਮਗਰ।
ਠੀਕ ਹੈ, ਤੇ ਉਸ ਤਰ੍ਹਾਂ ਠੰਡੀ ਧੀਰੀ ਆ ਜਿਹੜੇ। ਤੇ ਇਹਦਾ ਫਿਰ ਮੁੱਲ?
ਮੁੱਲ ਹਰਪ੍ਰੀਤ ਜੀ 43,000 ਤੇ ਮਾਨਤਾਨ ਕਰ ਦਾਂਗੇ।
ਅੱਛਾ, ਇਹਦਾ 43 ਚ ਮਾਨਤਨ ਕਰਨਾ।
ਹਾਂਜੀ ਹਾਂਜੀ, ਜਿਹੜਾ ਮਰਜ਼ੀ ਵੀਰ ਫੋਨ ਲਾਵੇ।
ਕੋਈ ਵੀਰ ਫੋਨ ਲਾਊਗਾ ਤੇ ਆਪੇ ਸੌਦਾ ਹੋ ਜੂ ਮੌਕੇ ਤੇ।
ਹਾਂਜੀ ਹਾਂਜੀ।
ਤੇ ਆ ਜਿਹੜੀ ਹੁਣ ਗਾਂ ਗੱਭਣ ਆ ਗਈ ਆ, ਇਹਦਾ ਵੀ?
ਇਹ ਹਰਪ੍ਰੀਤ ਜੀ ਦੂਸਰਾ ਸੂਆ ਸੂਣੀ ਆ ਜਰਸੀ।
ਅੱਛਾ ਜੀ,
ਇਹ ਪਿਛਲੇ ਸੂਏ ਉਹਨਾਂ 16 ਤੋਂ 17 ਲੀਟਰ ਜਿਹੜਾ ਦੁੱਧ ਭਰਦੀ ਰਹੀ ਪਹਿਲੇ ਸੂਏ।
ਅੱਛਾ
ਹੁਣ ਦੂਜੇ ਸੂਏ ਕਰਮਾਂ ਵਾਲੀ ਸੂਣਾ। ਥਣ ਥੋਂ ਵੇਖੋ, ਵਿਖਾਓ ਵੀਰਾਂ ਨੂੰ।
ਅੱਛਾ ਜੀ, ਥਣ ਜਿਹੜਾ ਕਾਫੀ ਚੰਗਾ ਲੱਗਾ।
ਹਾਂਜੀ ਅਜੇ।
ਅੱਛਾ ਜੀ, ਤੇ ਐਰ ਕੀ ਉਤਰਾ ਕਿੰਨਾ ਕੁ ਦੁੱਧ ਭਰੀ ਜਾਊਗੀ?
ਹਾਂਜੀ, ਦੁੱਧ ਐਰਕੀ ਤੇ ਮੇਰੇ ਹਿਸਾਬ ਚ 20 ਕਿਲੋ ਕਰੂਗੀ।
ਤੋਰੋ ਫਿਰ ਇੱਕ ਵਾਰੀ ਨੂੰ,
ਹਾਂਜੀ,
ਢਿੱਲ ਢੁੱਲ ਬੜੀ ਇਹਦੀ।
ਅਜੇ ਕੁਛ ਦਿਨ ਹੀ ਨੇ ਲੈ ਜਾਣੇ ਆ।
ਨਹੀਂ ਨਹੀਂ, ਇਹ ਤਾਂ 15-16 ਦਿਨ ਦੀ ਅਜੇ ਕੱਚੀ ਹੈ ਜੀ।
ਵਿਸਾਖੀ ਦੇ ਲਾਗੇ ਬੰਨੇ ਜਿਹੜਾ ਇਹ ਸੂਊਗੀ।
ਹਾਂਜੀ ਹਾਂਜੀ। ਕਾਦੀ ਤੇ ਆਂਦਾ ਵੀ ਐਤਕੀ ਵਿਸਾਖੀ ਤੇ ਲਾਈਏ ਉਹਨੇ ਹਜੇ, ਪਰ ਮੈਂ ਆਖਿਆ ਚੱਲ ਕੋਈ ਗੱਲ ਨਹੀਂ।
ਅੱਛਾ,
ਥਣ ਵੇਖੋ ਕਿੰਨੀਆਂ ਵਿਰਲਾਂ ਤੇ ਲੱਗਾ ਤੇ ਕਿੱਦਾਂ ਪ੍ਰੋਪਰ ਥਣ ਲੱਗਾ।
ਬਾਕੀ ਜਰਸੀਆਂ ਦੇ ਹਿਸਾਬ ਨਾਲ ਚਲੋ ਕੱਦ ਵਜਨ ਚੰਗਾ ਆ ਇਹਦਾ।
ਹਾਂਜੀ, ਨਾਲੇ ਪੰਜਾਬ ਦੀ ਜਰਸੀ ਹੈ।
ਇਹ ਵੀ ਢਿੱਲ ਢੁੱਲ ਬੜੀ, ਇੱਧਰ ਰੱਖੋ,
ਥਣ ਇੱਧਰ ਤੁਹਾਨੂੰ ਦਿਖਾ ਦਈਏ ਇੱਕ ਵਾਰੀ ਲਾਗੇ ਤੋਂ।
ਇੱਧਰ ਰੱਖੋ, ਢਿੱਲ ਢੁੱਲ ਬੜੀ ਹੈ।
ਅਜੇ ਗਾਂ ਨੂੰ ਵੀ ਹਵਾਨਾ ਚੰਗਾ ਭਰਨਾ ਹੈ। ਤੇ ਆ ਚਾਰੇ ਥਣ ਇੱਕੋ ਜਿਹੇ ਸਾਈਜ਼ ਦੇ ਤੇ ਇੱਕੋ ਜਿਹੇ ਗੈਪ ਤੇ ਆ ਜਿਹੜੇ।
ਕੋਈ ਵੀਰ ਸੌਦਾ ਕਰ ਲੈਂਦਾ, ਚਾਰੇ ਥਣਾਂ ਦੀ ਆਪਣੀ ਗਰੰਟੀ ਹੋਊਗੀ।
ਠੀਕ ਹੈ ਜੀ, ਤੇ ਇਹਦਾ ਮੁੱਲ ਫਿਰ?
ਠੀਕ ਹੈ ਜੀ। ਇਹਦਾ ਹਰ ਦੀ ਨਾ ਕਲਰ 65,000 ਚ ਮਾਨਤਾਨ ਕਰਾਂਗੇ।
ਅੱਛਾ, 65,000 ਚੋਂ ਕਰ ਦੋਗੇ ਮਾਨਤਾਨ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ, ਚਲੋ ਦੇਣੀ ਨੇ ਖੜਦੀ ਆ।
ਹਾਂਜੀ ਹਾਂਜੀ।
ਬਾਕੀ ਚਲੋ ਕੋਈ ਵੀਰ ਫੋਨ ਲਾਵੇ, ਮਾਨਤਾਨ ਮੌਕੇ ਤੇ ਹੋ ਜਾਊਗਾ।
ਹਾਂ, ਹੋ ਜਾਏਗਾ।
ਠੀਕ ਹੈ, ਹੁਣ ਕਿਹੜੀ ਵਿਖਾ ਦਈਏ? ਹੁਣ ਇਹ ਵੀ ਸੂਈ ਸਵਾਈ ਜੇ,
ਹੁਣ ਆਪ ਵਿਖਾ ਦਈਏ। ਇਹ ਸੂਈ ਆ ਜੇ ਬੱਚਾ ਦਾ ਮਗਰ।
ਇਹਦਾ ਬੱਚਾ ਆ।
6-7 ਦਿਨਾਂ ਦੀ।
6-7 ਦਿਨ ਸੂਈ ਜੇ, 8-9 ਕਿਲੋ ਦੁੱਧ ਜਿਹੜਾ ਰੈਡੀ ਆ।
ਅੱਛਾ ਜੀ, ਕਿੰਨਾ ਕਰੀ ਜਾਊਗੀ ਇਹ?
ਹਾਂਜੀ, 12 ਕਿਲੋ ਭਰੇਗੀ ਹਰਪ੍ਰੀਤ ਜੀ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ।
ਹਾਂ
ਇਹ ਵੀ ਹੈਗੀ ਜਰਸੀ ਕ੍ਰੋਸ ਹੀ ਆ।
ਹਾਂਜੀ, ਕੋਈ ਮੰਗਿਆ ਨਹੀਂ, ਇਸ ਤਰ੍ਹਾਂ ਹੀ ਆ ਵੀ।
ਇਹ ਆ ਵੀ ਗਾਵਾਂ ਸਾਰੀਆਂ ਹੀ ਅੱਜ ਗਰਮੀ 'ਚ ਚੋਣ ਵਾਲੀਆਂ ਵਾ।
ਹਾਂਜੀ, ਥਣ ਵੇਖੋ ਕਿੱਡਾ ਪਿਆਰਾ ਲੱਗਾ ਇਹਨੂੰ ਵੀ। ਚੋਣ ਚਾਣ ਬਹੁਤ ਸੁਥਰੀ ਹੈ ਵੀ।
ਤੇ ਥਣ ਇਹਦੇ ਆਪਾਂ ਦੇਖ ਸਕਦੇ, ਬਾਕੀ ਥਣ ਇਹਦਾ ਵੀ ਪ੍ਰੋਪਰ ਹੱਥ ਚ ਆਉਣ ਵਾਲਾ ਥਣ ਆ ਜਿਹੜਾ, ਚੰਗੇ ਗੈਪ ਤੇ ਆ ਥਣ ਇਹਦਾ ਵੀ। ਤੇ ਬਾਕੀ ਜਰਸੀ ਕ੍ਰੋਸ ਚ ਆ, ਕੱਦ ਵੀ ਇਹਦਾ ਜਰਸੀਆਂ ਵਰਗਾ ਹੀ ਆ।
ਹਾਂਜੀ ਹਾਂਜੀ, ਰਾਤੀ ਆਈ ਹਰਪ੍ਰੀਤ ਜੀ ਆਪਣੇ ਕੋਲ।
ਠੀਕ ਆ। ਤੇ ਇਹਦਾ ਫਿਰ ਮੁੱਲ?
ਇਹਦਾ ਹਰਪ੍ਰੀਤ ਜੀ 25,000 ਚ ਮਾਨਤਾਨ ਕਰ ਦਾਂਗੇ।
ਅੱਛਾ, ਇਹਦਾ 25 ਚੋਂ ਕਰ ਦੋਗੇ ਮਾਨਤ?
ਹਾਂਜੀ, 25 ਚ ਮਾਨਤਾਨ ਕਰ।
ਚਲੋ ਬਾਕੀ ਕੋ ਫੋਨ ਲਾਊਗਾ ਤੇ ਆਪੇ ਸੌਦਾ ਹੋ ਜਾਊਗਾ ਮੌਕੇ ਤੇ, ਹਨਾ?
ਹਾਂਜੀ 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 ਹਾਂਜੀ।
ਤੇ ਆ ਗੱਬਨ ਜੇ
ਇਹ ਗੱਬਨ ਜੇ, ਇਹ HF cross ਜੇ।
ਹੈ, HF Sahiwal cross ਚ ਆ ਗਈ, ਹਨਾ?
ਹਾਂਜੀ, ਦੂਜਾ ਸੂਆ ਵੱਛੀ ਸੂਣੀ ਆ।
ਠੀਕ।
ਪਹਿਲੇ ਸੂਏ 20 ਕਿਲੋ ਦੁੱਧ ਭਰਿਆ ਵੱਛੀ ਨੇ।
ਅੱਛਾ,
ਹਾਂਜੀ, ਥਣ ਥੁਣ ਬਹੁਤ ਆ, ਠੰਡੀ ਧੀਰੀ ਬੜੀ ਆ।
ਥੋੜਾ ਡਰਦੀ ਆ।
ਉਹ ਤੋਂ ਡਰਦੀ ਆ ਕੈਮਰੇ ਤੋਂ।
ਇੱਧਰ ਦਿਖਾ ਦਿਓ ਹੱਥ ਲਾ ਕੇ, ਕੋਈ ਨਹੀਂ। ਹਾਂ, ਦੇਖ ਸਕਦੇ ਜੀ। ਬਾਕੀ ਥਣ ਇਹਦੇ ਇੱਕ ਵਾਰੀ ਦੇਖ ਸਕਦੇ ਆਪਾਂ ਲਾਗੇ ਤੋਂ।
ਹਾਂਜੀ,
ਤੋਰ ਦੋ ਫਿਰ। 20 ਦੇ ਲਾਗੇ ਬੰਨੇ ਦੁੱਧ ਜਿਹੜਾ ਇਹ ਵੀ ਕਹਿੰਦੇ ਵੀ ਭਰੀ ਜਾਊਗੀ।
ਅਰੇ ਵੱਛੀ ਇਹ 12-14 ਦਿਨ ਖੜਦੀ ਆ ਜੀ।
ਕੱਦ ਕਾਠ ਪੱਖੋਂ ਚੰਗੀ ਆ ਤਰ੍ਹਾਂ, ਕੱਦ ਵਜਨ ਚੰਗਾ ਆ, ਥੱਲਿਓਂ ਚੰਗੀ ਤਿਆਰ ਹੋਣੀ ਆ। ਇਹ ਭਲਾ ਵੀ ਹੈਗੀ ਆ ਹਵਾਨੇ ਤੇ ਕੁਛ ਕੁਛ ਹੁਣ ਬਹਿਣੀ ਤਾਂ ਦੂਸਰੇ ਵਾਲੇ ਪਾਸੇ ਤੇ ਕੁਝ ਭਲਾ ਪਾ ਗਈ ਹੈ।
ਭਾਰ ਤਾਂ ਫਿਰ ਹੁਣ ਪੈਣੀ ਹਰਪ੍ਰੀਤ ਜੀ।
ਹਾਂਜੀ,
ਸਾਡੇ ਥਣ ਮਹੀਨੇ ਦੀ ਪੂਰੀ ਫੁੱਲ ਗਰੰਟੀ ਹੋਊਗੀ ਆਪਣੀ।
ਦੂਸਰੇ ਪਾਸੇ ਤਾਂ ਥਣ ਇਹਦੇ ਦੇਖ ਸਕਦੇ ਆਪਾਂ। ਤੇ ਇਹਦਾ ਫਿਰ ਮੁੱਲ?
ਇਹਦਾ ਹਰਪ੍ਰੀਤ ਜੀ 65,000 ਚ ਮਾਨਤਾਨ ਕਰਾਂਗੇ ਵੀਰਾਂ।
ਅੱਛਾ, 65,000 ਜੋ ਕਰ ਦੋਗੇ ਮਾਨਤਾਨ, ਹਨਾ?
ਹਾਂਜੀ, ਕਰ ਦਾਂਗੇ, ਕਰ ਦਾਂਗੇ ਹਰਪ੍ਰੀਤ ਜੀ। ਕੋਈ ਵੀਰ ਲਾਏਗਾ, ਵੀਰਾਂ ਦੀ ਡਿਮਾਂਡ ਵੀ ਵੱਡੀਆਂ ਗਾਵਾਂ ਵੀ ਸਾਨੂੰ ਚਾਹੀਦੀਆਂ 20-20 ਕਿਲੋ ਵਾਲੀਆਂ।
ਠੀਕ ਹੈ। ਅੱਛਾ ਜੀ, ਤੇ ਹੋਰ ਵੀ ਗਰਮੀ 'ਚ ਚੋਣ ਵਾਲੀਆਂ।
ਹਾਂ, ਫਿਰ ਹਾਂਜੀ, ਹੁਣ ਕੋਈ ਮਾਸਾ ਨਹੀਂ ਇਹਨਾਂ ਨੂੰ ਧੁੱਪ ਛਾਣਾ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆ ਜਿਹੜੀ ਗਾਂ ਜੇ?
ਇਹ ਪਹਿਲਾ ਸੂਆ ਵੱਛੀ ਸੂਣੀ ਹੈ ਜੀ।
ਅੱਛਾ ਜੀ, ਗੱਭਣ ਇਹ ਵੀ, ਹਨਾ?
ਇਹ ਵੀ ਗੱਭਣ ਹੈ ਜੀ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਦੁੱਧ ਵੀ 15-16 ਕਿਲੋ ਭਰੇਗੀ।
ਅੱਛਾ ਜੀ, ਤੋਰੋ ਹਾਂ ਫਿਰ ਇੱਕ ਵਾਰੀ ਨਾ।
ਹਾਂਜੀ
15-16 ਲੀਟਰ ਦੇ ਕਰੀਬ ਜਿਹੜਾ ਦੁੱਧ ਇਹ ਵੀ ਕਹਿੰਦੇ ਕਿ ਭਰੀ ਜਾਊਗੀ।
ਹਾਂਜੀ, ਇਹ ਵੀ ਕ੍ਰੋਸ ਆ। ਥਣ ਥੁਣ ਬੜਾ ਪਿਆਰਾ ਇਹਨੂੰ ਵੀ ਲੱਗਾ ਹੋਇਆ।
ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਹਰਪ੍ਰੀਤ ਜੀ 42,000 ਚ ਮਾਨਤਾਨ ਕਰ ਦਾਂਗੇ।
ਅੱਛਾ, ਇਹਦਾ 42,000 ਚ ਮਾਨਤਾਨ ਕਰ ਦੋਗੇ।
ਹਾਂਜੀ।
ਤੇ ਦੁੱਧ ਕਿੰਨਾ ਇਹ ਕਰੀ ਜਾਊਗੀ?
ਦੁੱਧ 15-16 ਕਿਲੋ ਵੱਛੀ ਭਲੀ ਜਾਏਗੀ ਜੀ।
ਠੀਕ ਹੈ ਜੀ।
ਹਾਂਜੀ, ਥਣ ਹਵਾਨੇ ਦੀ ਫੁੱਲ ਗਰੰਟੀ ਹੋਵੇਗੀ ਆਪਣੀ ਜੀ।
ਠੀਕ ਹੈ।
ਹਾਂ
ਬਾਕੀ ਚਲੋ ਕੱਦ ਵਜਨ ਪੱਖੋਂ ਚਲੋ ਚੰਗੀ ਆ, ਜੱਸੀ ਕ੍ਰੋਸ ਦੇ ਹਿਸਾਬ ਦੇ ਨਾਲ, ਤੇ ਗਰਮੀਆਂ ਦੇ ਹਿਸਾਬ ਨਾਲ ਜਿਹੜੀ ਆ ਗਰਮੀਆਂ ਚ ਆਉਣ ਲਈ ਚੰਗੀ ਆ।
ਹਾਂਜੀ, ਸਾਰੀ ਗੋਲ ਮਟੋਲ ਹੈ, ਰਾਜੀ ਪਲੀ ਆ ਜੀ। ਹਾਂਜੀ ਹਾਂਜੀ।
ਹੁਣ ਐਂਡ ਤੇ ਇੱਕ ਆ ਵੀ ਸੂਈ ਸਵਾਈ ਆ ਗਈ ਆ। ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹਦੇ ਥੱਲੇ ਤਾਂ ਹਰਪ੍ਰੀਤ ਜੀ ਹੈਗਾ ਸੀ 10 ਲੀਟਰ ਦੁੱਧ, ਪਰ ਇਹਨੇ 2 ਦਿਨ ਹੋ ਗਏ ਜੀ ਨਹੀਂ ਲਾਇਆ ਕੁੜੀ ਨੇ।
ਹਾਂਜੀ। ਅੱਛਾ।
ਹੁਣ ਐ ਮੌਕੇ 7-8 ਕਿਲੋ ਦੁੱਧ ਜਿਹੜਾ ਰੈਡੀ ਆ।
ਅੱਛਾ, ਠੀਕ ਹੈ।
ਹਾਂਜੀ, ਆਹ ਵੱਛੀ ਜੇ ਮਗਰ 20-25 ਦਿਨਾਂ ਦੀ ਸੂਈ ਹੋਈ ਜੇ।
ਤੇ ਆਹ ਵੱਛੀ ਆ, ਤੋਰੋ ਹਾਂ ਫਿਰ ਇੱਕ ਵਾਰੀ।
ਫਿਰ ਕੋਈ ਵੰਗਾ ਨਹੀਂ, ਇਸ ਤਰ੍ਹਾਂ ਥੱਲੇ ਬਹਿ ਜਾਓ ਭਾਵੇਂ।
ਅੱਛਾ ਜੀ, ਠੀਕ ਆ।
ਹਾਂਜੀ ਹਾਂਜੀ, ਵੰਗੇ ਵਾਲੀ ਕੋਈ ਗਾਂ ਨਹੀਂ ਅੱਜ ਹੈਗੀ।
ਅੱਛਾ, ਅੱਜ ਰੱਸੀ ਵਾਲੀ ਨਹੀਂ ਕੋਈ ਵੀ ਹੈਗੀ।
ਹਾਂਜੀ,
ਬਾਕੀ ਇਹ ਆ ਵੀ ਸਾਰੀਆਂ ਗਰਮੀਆਂ ਕਿਸੇ ਦੀਆਂ ਕਢਾ ਦੂਗੀ। ਹਾਂ, ਇਹਦੇ ਵੀ ਦੇਖ ਸਕਦੇ ਜੇ ਲਾਗੇ ਤੇ। ਤੇ ਇਹਦਾ ਫਿਰ ਮੁੱਲ ਵੀਰ ਜੀ?
ਹੈ ਇਹ ਵੀ ਠੰਡੀ ਧੀਰੀ ਜੀ।
ਅਰੇ ਇਤੋਂ
ਇਹ ਵੀ ਠੰਡੀ ਧੀਰੀ ਆ ਜਿਹੜੀ। ਇਹਦਾ ਫਿਰ ਮੁੱਲ?
ਇਹਦਾ ਮੁੱਲ ਹਰਪ੍ਰੀਤ ਜੀ ਮਾਨਤਾਨ ਦਾ ਹੀ ਆ, 28 ਵਿੱਚੋਂ ਮਾਨਤਾਨ ਕਰ ਦਾਂਗੇ, 28,000 ਚ ਮਾਨਤਾਨ ਕਰ ਦਾਂਗੇ।
ਹਾਂਜੀ, 28,000 ਚ ਕਿ ਕਰਨਾ ਕੋਈ ਹੋਰ ਮਾਨਤਾਨ?
ਹਾਂਜੀ, ਕਰ ਦਾਂਗੇ, ਕੋਈ ਗੱਲ ਨਹੀਂ, ਹੋ ਜਾਏਗਾ ਜੀ।
ਚਲੋ ਬਾਕੀ ਮੌਕੇ ਤੇ ਹੋ ਜਾਊਗਾ ਹਨਾ। ਠੀਕ ਹੈ ਜੀ।
ਕੋਈ ਵੀ ਵੀਰ ਫੋਨ ਲਾਏਗਾ ਨਾ, ਉਦੋਂ ਹੁਣ 4 ਵੜਾ ਪਾਈਆਂ, 3 ਇੱਕ ਘਰ ਵਾਲੇ ਲੈ ਕੇ ਵੀਰ, ਇੱਕ ਇੱਕ ਲੈ ਗਿਆ।
ਅੱਛਾ। ਅੱਛਾ, ਠੀਕ ਹੈ।
ਹਾਂ, ਤੇ ਮਾਨਤਾਨ ਕਰਕੇ ਦੇ ਦਿੱਤੀਆਂ ਵੀਰਾਂ ਨੂੰ, ਤੇ ਆਪਾਂ ਮਾਨਤਾਨ ਕਰਕੇ ਅੱਜ ਪਹਿਲੀ ਤਰੀਕ ਹੈ ਤੇ ਮਾਨਤਾਨ ਕਰਕੇ ਦੇ ਦੇਣਾ।
ਠੀਕ ਠੀਕ ਹੈ। ਤੇ ਬਾਕੀ ਚਲੋ ਕੋਈ ਵੀਰ ਆਵੇ ਇੱਥੇ ਆਪਣੇ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਸਮਝਣਾ ਤੇ ਮਰਜ਼ੀ ਨਾਲ ਖੜੇ ਜੀ।
ਤੇ ਸਾਰਾ ਜਿਹੜਾ ਕ੍ਰੋਸ ਹੈ ਮਾਲ। ਹਾਂਜੀ।